ਗਰਮੀ ਆ ਰਹੀ ਹੈ, ਗਰਮੀ ਦੇ ਵਿੱਚ ਏਸੀਆਂ ਦੀ ਜ਼ਿਆਦਾ ਬਹੁਤ ਦਿੱਕਤ ਆਉਂਦੀ ਹੈ ਗੱਡੀਆਂ ਦੇ ਵਿੱਚ।
ਹਾਂਜੀ, ਗਰਮੀ ਦੀ ਵੀਰ ਹੁਣ
ਏਸੀਆਂ ਦਾ ਕਿਹੜਾ ਕਿਹੜੇ ਪਾਰਟ ਦਾ ਤੁਹਾਡੇ ਵੱਲੋਂ ਇੱਥੇ ਕੰਮ ਕੀਤਾ ਜਾਂਦਾ?
ਆਪਣੇ ਕੋਲ ਵੀ ਸਾਰਾ ਕੰਮ ਕੀਤਾ ਜਾਂਦਾ ਜੀ। ਨਵੇਂ ਏਸੀ ਫਿਟਿੰਗ ਕਰੀ ਜਾਂਦੇ ਆ ਜੀ, ਕਿ ਜਿਵੇਂ ਕੋਈ ਪਿਕਅਪ ਬਲੈਰੋ ਆ ਗਈ ਆਪਣੇ, ਜਿਹੜੀ ਗੱਡੀ ਵਿੱਚੋਂ ਕੰਪਨੀ ਵੱਲੋਂ ਏਸੀ ਨਹੀਂ ਆ ਰਿਹਾ, ਉਹਨਾਂ ਵਿੱਚ ਆਪਾਂ ਸਾਰੀ ਪ੍ਰੋਪਰ ਫਿਟਿੰਗ ਕਰਕੇ ਦਿੰਦੇ ਹਾਂ ਜੀ।
ਜੀ, ਉਹ ਤੁਸੀਂ ਫਿਟਿੰਗ ਪੂਰੀ ਕਰਕੇ ਦਿੰਦੇ ਹੋ।
ਪੂਰੀ ਫਿਟਿੰਗ ਕਰਕੇ ਦਿੰਦੇ ਹਾਂ ਸਾਰਾ ਸਮਾਨ, ਕਿਤੇ ਕਸਟਮਰ ਨੂੰ ਜਾਣ ਦੀ ਲੋੜ ਨਹੀਂ ਹੈਗੀ। ਆਪਣੀ ਇੱਕ ਸਾਲ ਦੀ, ਇੱਕ ਸੀਜ਼ਨ ਦੀ ਪੂਰੀ ਜ਼ਿੰਮੇਵਾਰੀ ਹੁੰਦੀ ਹੈ ਜੀ।
ਕਹਿਣ ਦਾ ਮਤਲਬ ਜੇ ਤੁਹਾਡੇ ਕੋਲੇ ਕੋਈ ਵੀ ਬੰਦਾ ਏਸੀ ਦੇ ਗੱਡੀ ਦਾ ਕੰਮ ਕਰਾਉਂਦਾ, ਤੁਹਾਡੇ ਵੱਲੋਂ 1 ਸਾਲ ਦੀ ਪ੍ਰੋਪਰ ਫੁੱਲ ਗਾਰੰਟੀ ਦਿੱਤੀ ਜਾਊਗੀ।
ਇੱਕ ਹਾਂਜੀ ਹਾਂਜੀ
ਕਹਿਣ ਦਾ ਮਤਲਬ ਜਿਵੇਂ ਕਿਸੇ ਦੀ ਰਾਹ ਦੇ ਵਿੱਚ ਕੋਈ ਗੱਡੀ ਖੜਦੀ ਆ, ਕੋਈ ਦਿੱਕਤ ਆਉਂਦੀ ਆ, ਉਹਨਾਂ ਲਈ ਖਾਸ ਕੀ ਪ੍ਰਬੰਧ ਕੀਤੇ ਗਏ ਨੇ?
ਉਹਨਾਂ ਲਈ ਵੀਰ ਆਪਣੀ ਕਸਟਮਰ ਆਪਾਂ ਨੂੰ ਕਾਲ ਕਰੇ ਜੀ, ਆਪਣੀ ਟੀਮ ਜਾਊਗੀ।
ਜੀ
ਗੱਡੀ ਵਿੱਚ ਕੋਈ ਵੀ ਦਿੱਕਤ ਹੋਈ, ਜੇ ਤਾਂ ਆਪਣੀ ਉੱਥੇ ਹੀ ਮਸਲਾ ਹੱਲ ਹੁੰਦਾ ਹੋਇਆ ਤਾਂ ਉੱਥੇ ਹੋ ਜਾਊਗਾ ਜੀ, ਨਹੀਂ ਆਪਣੀ ਗੱਡੀ ਆਪਣੀ ਪ੍ਰੋਪਰ ਕਾਰ ਜਾਊਗੀ, ਗੱਡੀ ਟੋਅ ਕਰਕੇ ਲੈ ਕੇ ਆਊਗੀ। ਜੇ ਕਿਸੇ ਕਸਟਮਰ ਨੂੰ ਦਿੱਕਤ ਹੈ ਵੀ ਕੋਈ ਅਰਜੈਂਟ ਕੋਈ ਬੰਦਾ ਕਿਸੇ ਕੰਮ ਜਾ ਰਿਹਾ, ਗੱਡੀ ਪ੍ਰੋਬਲਮ ਦਿੰਦੀ ਹੈਗੀ, ਤਾਂ ਆਪਾਂ ਕੋਈ ਗੱਲ ਨਹੀਂ, ਉਹਨਾਂ ਦੀ ਕੋਈ ਜਿਹੜੀ ਵੀ ਪ੍ਰੋਬਲਮ। ਜਿਹੜੀਆਂ ਹੁਣ BS6 ਗੱਡੀਆਂ ਆ ਰਹੀਆਂ ਸਾਰੀਆਂ ਜੀ, ਜਾਂ ਜਿਹੜੀਆਂ ਆਪਣੇ BS6 ਤੇ ਇਲੈਕਟ੍ਰੋਨਿਕ ਗੱਡੀਆਂ ਆ ਰਹੀਆਂ ਨੇਗੀਆਂ, ਉਹਨਾਂ ਦਾ ਪ੍ਰੋਪਰ ਟੂਲ ਹੈਗਾ ਸਾਰਾ, ਉਹਨਾਂ ਦਾ ਸਕੈਨਰ ਨਾਲ, ਲੈਪਟਾਪ ਨਾਲ ਕੰਮ ਕੀਤਾ ਜਾਂਦਾ ਹੈਗਾ।
ਜੀ।
ਜਿਵੇਂ ਬੱਸਸ ਵਗੈਰਾ ਆ ਗਈਆਂ, ਇਲੈਕਟ੍ਰੋਨਿਕ ਬੱਸਾਂ ਆ ਗਈਆਂ, ਉਹਨਾਂ ਦਾ ਹੁਣ ਆਪਣਾ ਮੰਨ ਕੇ ਚੱਲੋ ਵੀ ਲਵੇ ਤਵੇ ਕੋਈ ਹੁਣ ਹੈ ਨਹੀਂਗਾ ਕੋਈ ਕਿਸੇ ਕੋਲੇ ਟੂਲ, ਬਹੁਤ ਘੱਟ ਨੇ ਮਿਸਤਰੀਆਂ ਕੋਲੇ।
ਹੂੰ ਹੂੰ ਹੂੰ
ਆਪਾਂ ਉਹਨਾਂ ਦਾ ਇਲੈਕਟ੍ਰੀਕਲ ਜਿਹੜੇ ਫਾਲਟ ਪੈਂਦੇ ਨੇਗੇ ਆਪਾਂ ਸਾਰੇ।
ਮਕੈਨਿਕ ਦਾ ਵੀ ਕੰਮ ਨਾਲ ਕਰਦੇ ਹੋ?
ਹਾਂਜੀ ਹਾਂਜੀ ਵੀਰ, ਆਪਣੇ ਕੋਲ ਮਕੈਨੀਕਲ ਦਾ ਕੰਮ, ਇਲੈਕਟ੍ਰੀਸ਼ਨ ਦਾ ਤੇ
ਇੱਕ ਆਫਰ ਵੀ ਤੁਹਾਡੇ ਵੱਲੋਂ ਬਹੁਤ ਵੱਡੀ ਲਗਾਈ ਗਈ ਆ ਕਿ
ਹਾਂਜੀ ਵੀਰ, ਆਪਣੀ ਉਹ ਹੈ ਫਿਰ ਇਹ ਹੈ ਜੀ, ਜਿਹੜਾ ਵੀ ਆਪਣੇ ਕੋਲੇ ਮੇਰਾ ਵੀਰ ਗੱਡੀ ਲੈ ਕੇ ਆਊਗਾ ਜਾਂ ਕੋਈ ਵੀ ਨਵਾਂ ਕਸਟਮਰ ਆਪਾਂ ਨੂੰ ਆਪਣੇ ਕੋਲੇ ਆਉਂਦਾ ਜੀ, ਜਿਹੜਾ ਵੀ ਆਪਣੇ ਕੋਲ ਗੱਡੀ ਦਾ ਕੰਮ ਕਰਾਊਗਾ, ਉਹਨਾਂ ਦੀ ਵਾਸ਼ਿੰਗ ਫ੍ਰੀ ਹੋਊਗੀ ਜੀ। ਆਪਣੀ ਗੱਡੀ ਵਾਸ਼ਿੰਗ ਬਿਲਕੁਲ ਫ੍ਰੀ।
ਵਾਸ਼ਿੰਗ ਬਿਲਕੁਲ ਫ੍ਰੀ ਕੀਤੀ ਜਾਊ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਸਿਟੀ ਬਰਨਾਲਾ ਨਿਊਜ਼। ਅੱਜ ਅਸੀਂ ਖੜ੍ਹੇ ਹਾਂ ਬਰਨਾਲਾ ਦੇ SSD college ਕੋਲੇ, ਜਿੱਥੇ ਕਿ ਤੁਹਾਨੂੰ ਅੱਜ ਅਸੀਂ ਕਾਰਾਂ ਦੇ ਸਾਰੇ ਪਾਰਟ ਬਾਰੇ ਵੀ ਦੱਸਾਂਗੇ ਤੇ ਕਿਹੜਾ ਕਿਹੜਾ ਕੰਮ ਇੱਥੇ ਤਸੱਲੀ ਬਖਸ਼ ਕੀਤਾ ਜਾਂਦਾ ਉਹ ਵੀ ਜਾਣਕਾਰੀ ਲਵਾਂਗੇ ਮਿਸਤਰੀ ਨਾਲ। ਜਿਵੇਂ ਕਿ ਤੁਹਾਨੂੰ ਦਿਖਾ ਰਹੇ ਹਾਂ, ਬੋਰਡ ਲੱਗਾ ਹੋਇਆ ਰਾਮਗੜੀਆ ਆਟੋ ਇਲੈਕਟ੍ਰੀਸ਼ਨ, ਜੋ ਕਿ ਇੱਥੇ ਗੱਡੀਆਂ ਦਾ ਤਸੱਲੀ ਬਖਸ਼ ਕੰਮ, ਇਲੈਕਟ੍ਰੀਸ਼ਨ ਦਾ ਕੰਮ ਹੋ ਗਿਆ, ਏਸੀ ਦਾ ਕੰਮ ਹੋ ਗਿਆ, ਸਰਵਿਸ ਹੋ ਗਈ। ਤੇ ਇੱਕ ਤੁਹਾਨੂੰ ਹੋਰ ਸਾਡੀ ਵੀਡੀਓ ਦੇਖਣ ਵਾਲ ਨੂੰ ਜੋ ਸ਼ੇਅਰ ਕਰੂ ਉਹਨੂੰ ਬੈਨੀਫਿਟ ਦਿੱਤਾ ਜਾਊਗਾ, ਉਹਨਾਂ ਦੀ ਗੱਡੀ ਬਿਲਕੁਲ ਫ੍ਰੀ ਕੀਤੀ ਜਾਊਗੀ। ਸਾਡੇ ਨਾਲ ਮਿਸਤਰੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਅਸੀਂ ਕਿ ਕਿਹੜੇ-ਕਿਹੜੇ ਕੰਮ ਇੱਥੇ ਕੀਤੇ ਜਾਂਦੇ ਨੇ। ਸਵਾਗਤ ਹੈ ਤੁਹਾਡਾ ਸਿਟੀ ਬਰਨਾਲਾ ਨਿਊਜ਼ ਤੇ। ਕਿਹੜੇ-ਕਿਹੜੇ ਕੰਮ ਕਹਿਣ ਦਾ ਮਤਲਬ ਇੱਥੇ ਤੁਹਾਡੇ ਵੱਲੋਂ ਕੀਤੇ ਜਾਂਦੇ ਨੇ ਗੈਰੇਜ ਦੇ?
ਆਪਣੇ ਕੋਲ ਵੀਰ ਸਾਰੇ ਕੰਮ ਕੀਤੇ ਜਾਂਦੇ ਜੀ, ਮਕੈਨੀਕਲ, ਇਲੈਕਟ੍ਰੀਕਲ, ਏਸੀ ਦੇ ਨਾਲ ਜਿਹੜੇ ਵੀ ਰਿਲੇਟਡ ਗੱਡੀ ਦੇ ਨਾਲ ਵਾਸ਼ਿੰਗ ਵਗੈਰਾ ਸਾਰਾ ਕੁਝ ਆਪਣੇ ਕੋਲ ਕੀਤਾ ਜਾਂਦਾ ਜੀ।
ਅੱਛਾ, ਕਹਿਣ ਦਾ ਮਤਲਬ ਜਿਵੇਂ ਕਿਸੇ ਦੀ ਰਾਹ ਦੇ ਵਿੱਚ ਕੋਈ ਗੱਡੀ ਖੜਦੀ ਆ, ਕੋਈ ਦਿੱਕਤ ਆਉਂਦੀ ਆ, ਉਹਨਾਂ ਲਈ ਖਾਸ ਕੀ ਪ੍ਰਬੰਧ ਕੀਤੇ ਗਏ ਨੇ?
ਉਹਨਾਂ ਲਈ ਵੀਰ ਆਪਣੀ ਕਸਟਮਰ ਆਪਾਂ ਨੂੰ ਕਾਲ ਕਰੇ ਜੀ, ਆਪਣੀ ਟੀਮ ਜਾਊਗੀ।
ਜੀ।
ਗੱਡੀ ਵਿੱਚ ਕੋਈ ਵੀ ਦਿੱਕਤ ਹੋਈ, ਜੇ ਤਾਂ ਆਪਣੀ ਉੱਥੇ ਹੀ ਮਸਲਾ ਹੱਲ ਹੁੰਦਾ ਹੋਇਆ ਤਾਂ ਉੱਥੇ ਹੋ ਜਾਊਗਾ ਜੀ, ਨਹੀਂ ਆਪਣੀ ਗੱਡੀ ਆਪਣੀ ਪ੍ਰੋਪਰ ਕਾਰ ਜਾਊਗੀ, ਗੱਡੀ ਟੋਅ ਕਰਕੇ ਲੈ ਕੇ ਆਊਗੀ। ਜੇ ਕਿਸੇ ਕਸਟਮਰ ਨੂੰ ਦਿੱਕਤ ਹੈ ਵੀ ਕੋਈ ਅਰਜੈਂਟ ਕੋਈ ਬੰਦਾ ਕਿਸੇ ਕੰਮ ਜਾ ਰਿਹਾ, ਗੱਡੀ ਪ੍ਰੋਬਲਮ ਦਿੰਦੀ ਹੈਗੀ, ਤਾਂ ਆਪਾਂ ਕੋਈ ਗੱਲ ਨਹੀਂ, ਉਹਨਾਂ ਦੀ ਕੋਈ ਜਿਹੜੀ ਵੀ ਪ੍ਰੋਬਲਮ ਹੁੰਦੀ ਹੈਗੀ ਆਪਾਂ ਅਰੇਂਜ ਕਰ ਦਿੰਦੇ ਹਾਂ।
ਨਹੀਂ, ਜਿਵੇਂ ਦੇਖਿਆ ਜਾਵੇ ਅੱਜ ਕੱਲ੍ਹ ਗੱਡੀਆਂ ਸੈਂਸਰ ਵਾਲੀਆਂ ਗੱਡੀਆਂ ਜ਼ਿਆਦਾਤਰ ਆ ਰਹੀਆਂ ਨੇ, ਕਹਿਣ ਦਾ ਮਤਲਬ ਉਹਨਾਂ ਦੇ ਵਿੱਚ ਦਿੱਕਤ ਜ਼ਿਆਦਾ ਆਉਂਦੀਆਂ ਨੇ, ਉਹਦੇ ਤੁਹਾਡੇ ਕੋਲੇ ਕੀ ਪ੍ਰਬੰਧ ਕੀਤੇ ਗਏ ਨੇ?
ਹਾਂਜੀ, ਆਪਣੇ ਕੋਲ ਵੀਰ ਜਿਹੜੀਆਂ ਹੁਣ BS6 ਗੱਡੀਆਂ ਆ ਰਹੀਆਂ ਸਾਰੀਆਂ ਜੀ, ਜਾਂ ਜਿਹੜੀਆਂ ਆਪਣੇ BS6 ਤੇ ਇਲੈਕਟ੍ਰੋਨਿਕ ਗੱਡੀਆਂ ਆ ਰਹੀਆਂ ਨੇਗੀਆਂ, ਉਹਨਾਂ ਦਾ ਪ੍ਰੋਪਰ ਟੂਲ ਹੈਗਾ ਸਾਰਾ, ਉਹਨਾਂ ਦਾ ਸਕੈਨਰ ਨਾਲ, ਲੈਪਟਾਪ ਨਾਲ ਕੰਮ ਕੀਤਾ ਜਾਂਦਾ ਹੈਗਾ।
ਜੀ।
ਜਿਹੜੀ ਯੂਰੀਆ ਵਾਲੀ ਗੱਡੀਆਂ ਆ ਰਹੀਆਂ ਨੇਗੀਆਂ, ਹਾਂਜੀ, ਜੇ ਇੱਕ ਵੀਰ ਜਿਹੜੀ ਆਪਣੇ ਕੋਲੇ ਨਵੀਆਂ BS6 ਗੱਡੀਆਂ, ਜਿਵੇਂ ਬੱਸਸ ਵਗੈਰਾ ਆ ਗਈਆਂ, ਇਲੈਕਟ੍ਰੋਨਿਕ ਬੱਸਾਂ ਆ ਗਈਆਂ, ਉਹਨਾਂ ਦਾ ਹੁਣ ਆਪਣਾ ਮੰਨ ਕੇ ਚੱਲੋ ਵੀ ਲਵੇ ਤਵੇ ਕੋਈ ਹੁਣ ਹੈ ਨਹੀਂਗਾ ਕੋਈ ਕਿਸੇ ਕੋਲੇ ਟੂਲ, ਬਹੁਤ ਘੱਟ ਨੇ ਮਿਸਤਰੀਆਂ ਕੋਲੇ।
ਜਿਹੜੀਆਂ ਵੱਡੀਆਂ ਗੱਡੀਆਂ ਨੇ ਉਹਨਾਂ ਦਾ ਖਾਸ ਪ੍ਰਬੰਧ ਆ ਤੁਹਾਡੀ ਗੈਰੇਜ ਵਿੱਚ? ਹੂੰ ਹੂੰ ਹੂੰ
ਆਪਾਂ ਉਹਨਾਂ ਦਾ ਇਲੈਕਟ੍ਰੀਕਲ ਜਿਹੜੇ ਫਾਲਟ ਪੈਂਦੇ ਨੇਗੇ, ਆਪਾਂ ਸਾਰੇ ਪ੍ਰੋਪਰ ਹੱਲ ਕਰਦੇ ਆ ਜੀ।
ਜਿਵੇਂ ਦੇਖਿਆ ਜਾਵੇ ਤੁਸੀਂ ਆ ਮੀਟਰ ਲਾ ਕੇ ਗੱਡੀ ਦੇ ਉੱਪਰ ਰੱਖਿਆ ਹੋਇਆ, ਕਹਿਣ ਦਾ ਮਤਲਬ ਗਰਮੀ ਆ ਰਹੀ ਹੈ, ਗਰਮੀ ਦੇ ਵਿੱਚ ਏਸੀਆਂ ਦੀ ਜ਼ਿਆਦਾ ਬਹੁਤ ਦਿੱਕਤ ਆਉਂਦੀ ਹੈ ਗੱਡੀਆਂ ਦੇ ਵਿੱਚ।
ਹਾਂਜੀ ਹਾਂਜੀ। ਗਰਮੀਆਂ ਦੀ ਵੀਰ ਹੁਣ
ਏਸੀਆਂ ਦਾ ਕਿਹੜਾ ਕਿਹੜੇ ਪਾਰਟ ਦਾ ਤੁਹਾਡੇ ਵੱਲੋਂ ਇੱਥੇ ਕੰਮ ਕੀਤਾ ਜਾਂਦਾ?
ਆਪਣੇ ਕੋਲ ਵੀ ਸਾਰਾ ਕੰਮ ਕੀਤਾ ਜਾਂਦਾ ਜੀ। ਨਵੇਂ ਏਸੀ ਫਿਟਿੰਗ ਕਰੀ ਜਾਂਦੇ ਆ ਜੀ, ਕਿ ਜਿਵੇਂ ਕੋਈ ਪਿਕਅਪ ਬਲੈਰੋ ਆ ਗਈ ਆਪਣੇ, ਜਿਹੜੀ ਗੱਡੀ ਵਿੱਚੋਂ ਕੰਪਨੀ ਵੱਲੋਂ ਏਸੀ ਨਹੀਂ ਆ ਰਿਹਾ, ਉਹਨਾਂ ਵਿੱਚ ਆਪਾਂ ਸਾਰੀ ਪ੍ਰੋਪਰ ਫਿਟਿੰਗ ਕਰਕੇ ਦਿੰਦੇ ਆ ਜੀ।
ਜੀ, ਉਹ ਤੁਸੀਂ ਫਿਟਿੰਗ ਪੂਰੀ ਕਰਕੇ ਦਿੰਦੇ ਹੋ।
ਪੂਰੀ ਫਿਟਿੰਗ ਕਰਕੇ ਦਿੰਦੇ ਹਾਂ ਸਾਰਾ ਸਮਾਨ, ਕਿਤੇ ਕਸਟਮਰ ਨੂੰ ਜਾਣ ਦੀ ਲੋੜ ਨਹੀਂ ਹੈਗੀ। ਆਪਣੀ ਇੱਕ ਸਾਲ ਦੀ, ਇੱਕ ਸੀਜ਼ਨ ਦੀ ਪੂਰੀ ਜ਼ਿੰਮੇਵਾਰੀ ਹੁੰਦੀ ਹੈ ਜੀ।
ਕਹਿਣ ਦਾ ਮਤਲਬ ਜੇ ਤੁਹਾਡੇ ਕੋਲੇ ਕੋਈ ਵੀ ਬੰਦਾ ਏਸੀ ਦੇ ਗੱਡੀ ਦਾ ਕੰਮ ਕਰਾਉਂਦਾ, ਤੁਹਾਡੇ ਵੱਲੋਂ 1 ਸਾਲ ਦੀ ਪ੍ਰੋਪਰ ਫੁੱਲ ਗਾਰੰਟੀ ਦਿੱਤੀ ਜਾਊਗੀ।
ਇੱਕ ਹਾਂਜੀ ਹਾਂਜੀ, ਪੂਰੇ ਸੀਜ਼ਨ ਦੀ ਗਾਰੰਟੀ ਹੋਊ, ਜ਼ਿੰਮੇਵਾਰੀ ਹੋਊ ਆਪਣੀ ਜੀ।
ਜੇ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਤਾਂ ਫ੍ਰੀ 'ਚ ਕਰਕੇ ਦਿੱਤੀ ਜਾਊਗੀ।
ਹਾਂਜੀ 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 ਹਾਂਜੀ
ਅੱਗੇ ਅਸੀਂ ਤੁਹਾਡੇ ਕੋਲ ਦੇਖਿਆ ਗਿਆ ਕਿ ਤੁਹਾਡੇ ਇੱਥੇ ਕਹਿਣ ਦਾ ਮਤਲਬ ਦੋ ਗੈਰੇਜ ਤਿਆਰ ਕੀਤੇ ਗਏ ਨੇ।
ਹਾਂਜੀ ਵੀਰੇ।
ਕਿਹੜੇ-ਕਿਹੜੇ ਗੈਰੇਜ ਤਿਆਰ ਕੀਤੇ ਨੇ? ਜਿਵੇਂ ਇੱਧਰ ਦੇਖੀਏ ਅਸੀਂ ਗੱਡੀਆਂ ਹੁੰਦੀਆਂ ਨੇ, ਉਹਨਾਂ ਦੀ ਸਰਵਿਸ ਵੀ ਕੀਤੀ ਜਾਂਦੀ ਆ।
ਹਾਂਜੀ ਵੀਰੇ।
ਕਹਿਣ ਦਾ ਮਤਲਬ ਤੁਸੀਂ ਮਕੈਨਿਕ ਦਾ ਵੀ ਕੰਮ ਨਾਲ ਕਰਦੇ ਹੋ।
ਹਾਂਜੀ ਹਾਂਜੀ ਵੀਰੇ, ਆਪਣੇ ਕੋਲ ਮਕੈਨੀਕਲ ਦਾ ਕੰਮ, ਇਲੈਕਟ੍ਰੀਸ਼ਨ ਦਾ ਤੇ ਏਸੀ ਦਾ, ਤਿੰਨਾਂ ਦਾ ਕੰਮ ਹੈ ਜੀ।
ਇਹ ਐਡਰੈਸ ਕੀ ਆ ਪੂਰਾ?
ਐਡਰੈਸ ਵੀਰ ਆਪਣਾ Sanghera road, near SSD college Barnala ਜੀ।
ਇੱਕ ਆਫਰ ਵੀ ਤੁਹਾਡੇ ਵੱਲੋਂ ਬਹੁਤ ਵੱਡੀ ਲਗਾਈ ਗਈ ਆ ਕਿ
ਹਾਂਜੀ ਵੀਰ, ਆਪਣੀ ਉਹ ਆਫਰ ਇਹ ਹੈ ਜੀ, ਜਿਹੜਾ ਵੀ ਆਪਣੇ ਕੋਲੇ ਮੇਰਾ ਵੀਰ ਗੱਡੀ ਲੈ ਕੇ ਆਊਗਾ ਜਾਂ ਕੋਈ ਵੀ ਨਵਾਂ ਕਸਟਮਰ ਆਪਾਂ ਨੂੰ ਆਪਣੇ ਕੋਲੇ ਆਉਂਦਾ ਜੀ, ਜਿਹੜਾ ਵੀ ਆਪਣੇ ਕੋਲ ਗੱਡੀ ਦਾ ਕੰਮ ਕਰਾਊਗਾ, ਉਹਨਾਂ ਦੀ ਵਾਸ਼ਿੰਗ ਫ੍ਰੀ ਹੋਊਗੀ ਜੀ ਆਪਣੇ ਗੈਰੇਜ।
ਵਾਸ਼ਿੰਗ ਬਿਲਕੁਲ ਫ੍ਰੀ ਕੀਤੀ ਜਾਊ।
ਵਾਸ਼ਿੰਗ ਬਿਲਕੁਲ ਫ੍ਰੀ ਕੀਤੀ ਜਾਊ ਜੀ ਆਪਣੇ ਗੈਰੇਜ ਦੇ ਵਿੱਚ।
ਮੰਨ ਲਓ ਜੇ ਕਹਿਣ ਦਾ ਮਤਲਬ ਗੱਡੀ ਦੀ ਕੋਈ ਸਰਵਿਸ ਕਰਾਉਂਦਾ, ਕਹਿਣ ਦਾ ਮਤਲਬ ਕਿੰਨੇ ਟਾਈਮ ਦੇ ਵਿੱਚ, ਤੇ ਕਹਿਣ ਦਾ ਮਤਲਬ ਦੇਖਿਆ ਜਾਵੇ ਤਾਂ ਤੁਹਾਡੀ ਗੈਰੇਜ ਦੇ ਵਿੱਚ ਕਹਿਣ ਦਾ ਮਤਲਬ ਇੰਜਨਾਂ ਦਾ, ਹੋਰ ਸਾਰੇ ਪੈਟਰੋਲ ਗੱਡੀਆਂ ਸਾਰਿਆਂ ਦਾ ਕੰਮ ਕੀਤਾ ਜਾਂਦਾ।
ਹਾਂ, ਉਹਨਾਂ ਦੀ ਵਾਸ਼ਿੰਗ ਫ੍ਰੀ ਹੈ ਜੀ। ਹਾਂਜੀ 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 ਹਾਂਜੀ। ਆਪਣੇ ਕੋਲ ਵੀਰ ਮਕੈਨੀਕਲ, ਇਲੈਕਟ੍ਰੀਸ਼ਨ ਤੇ ਏਸੀ ਦਾ ਤਾਂ ਹੈਗੀ ਹੈ ਜੀ। ਨਾਲ ਵੀਰ ਆਪਣਾ ਵੀਰ ਨਾਲ ਡੈਂਟਰ ਹੈਗੇ ਨੇ ਆਪਣੇ ਕੋਲੇ ਨਾਲ, ਜਿਹੜੀ ਕੋਈ ਕਿਸੇ ਵੀਰ ਦੀ ਗੱਡੀ ਡੈਮੇਜ ਹੁੰਦੀ ਹੈਗੀ, ਆਪਾਂ ਨਾਲ ਉਹਦਾ ਪੂਰਾ ਪ੍ਰੋਪਰ ਕੰਮ ਕੀਤਾ ਜਾਂਦਾ, ਤਸੱਲੀ ਬਖਸ਼ ਕੰਮ ਕੀਤਾ ਜਾਂਦਾ ਜੀ।
ਕਹਿਣ ਦਾ ਮਤਲਬ ਪੂਰੀ ਗੱਡੀ ਦਾ ਪ੍ਰੋਪਰ ਕੰਮ ਕਰਕੇ ਕਸਟਮਰ ਨੂੰ ਪ੍ਰੋਵਾਈਡ ਕਰਕੇ ਜੇ ਵੀ ਚੀਜ਼ ਦੀ ਲੋੜ ਹੁੰਦੀ ਹੈ ਦਿੱਤੀ ਜਾਂਦੀ ਹੈ ਉਸ ਨੂੰ।
ਹਾਂਜੀ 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 ਹਾਂਜੀ। ਸਾਰੀ ਦਿੱਤੀ ਜਾਂਦੀ ਹੈ, ਜਿੰਨੀ ਵੀ ਕਿਸੇ ਵੀ ਐਂ ਹੁੰਦਾ ਮੇਰਾ ਵੀਰ ਵੀ ਕਿਸੇ ਕਸਟਮਰ ਨੂੰ ਕਿਸੇ ਬਾਹਰ ਜਾ ਕੇ ਆਪਾਂ ਨੂੰ ਲੋੜ ਅੱਗੇ ਜਾ ਕੇ ਕੰਮ ਕਰਨ ਦੀ ਲੋੜ ਨਹੀਂ ਹੈਗੀ।
ਹੋਰ ਕੀ ਕਹਿਣਾ ਚਾਹੁੰਦੇ ਆ ਬਰਨਾਲਾ ਵਾਸੀਆਂ ਨੂੰ ਜੋ ਤੁਹਾਨੂੰ ਦੇਖ ਰਹੇ ਨੇ, ਆਲੇ ਦੁਆਲੇ ਦੇ ਇਲਾਕੇ ਦੇ ਪਿੰਡਾਂ ਵਾਲਿਆਂ ਨੂੰ?
ਮੈਂ ਵੀਰ ਇਹੀ ਆਉਣਾ ਵੀ ਆਪਣੇ ਵੱਲੋਂ ਕੋਈ ਜਿਹੜਾ ਮੇਰਾ ਵੀਰ ਆਪਣੇ ਕੋਲੇ ਵੀਡੀਓ ਦੇਖ ਕੇ ਆਊਗਾ, ਉਹਨਾਂ ਲਈ ਆਪਣੇ ਵੱਲੋਂ ਖਾਸ ਆਫਰ ਦਿੱਤੀ ਜਾਊਗੀ, ਵਧੀਆ ਉਹਨਾਂ ਨੂੰ ਸਰਵਿਸ ਦਿੱਤੀ ਜਾਊਗੀ, ਕੋਈ ਦਿੱਕਤ ਨਹੀਂ ਆਊਗੀ ਜੀ।
ਜਿਵੇਂ ਕਿਸੇ ਦੀ ਗੱਡੀ ਘਰ ਖੜੀ ਹੈ, ਕਿਸੇ ਕੋਲ ਟਾਈਮ ਨਹੀਂ ਹੈਗਾ, ਉਹਦੀ ਗੱਡੀ ਘਰੋਂ ਤੁਸੀਂ ਲਿਆ ਕੇ।
ਹਾਂਜੀ ਹਾਂਜੀ, ਮੇਰਾ ਆਪਾਂ ਲੈ ਆਉਂਦੇ ਆ ਜੀ ਘਰੋਂ, ਟੋ ਕਰਾ ਕੇ ਗੱਡੀ ਜਾਂ ਪਿਕ ਕਰਾ ਕੇ, ਕੰਮ ਪੂਰਾ ਹੋਣ ਤੋਂ ਬਾਅਦ ਡਿਲੀਵਰੀ ਵੀ ਕਰਾ ਦਿੰਦੇ ਆ ਜੀ।
ਇਹ ਸਨ ਸਾਡੇ ਨਾਲ ਮਿਸਤਰੀ, ਜਿਨ੍ਹਾਂ ਨਾਲ ਅਸੀਂ ਸਾਰੀ ਗੈਰੇਜ ਦੇ ਬਾਰੇ ਜਾਣਕਾਰੀ ਲੈਤੀ, ਕਿਹੜੇ-ਕਿਹੜੇ ਕੰਮ ਇੱਥੇ ਪ੍ਰੋਪਰ ਕਹਿਣ ਦਾ ਮਤਲਬ ਤਸੱਲੀ ਬਸ ਕਰਾ ਕੇ ਤੁਹਾਨੂੰ ਦਿੱਤੇ ਜਾਂਦੇ ਨੇ। ਦੇਖਦੇ ਰਹੋ ਸਿਟੀ ਬਰਨਾਲਾ ਨਿਊਜ਼।